ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਣ ਵਾਲੇ 6-7 ਦਿਨਾਂ ਦੇ ਮੌਸਮ ਦੀ, ਯਾਨੀ ਕਿ ਅੱਜ ਤੋਂ ਲੈ ਕੇ 24, 25, 26 ਦਸੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਅੱਜ ਤੜਕੇ ਸਵੇਰ ਤੋਂ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਜਾਰੀ ਹੈ। ਜ਼ਮੀਨੀ ਲੈਵਲ 'ਤੇ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਈ ਹੈ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਅਪਡੇਟ ਦੇ ਦਿੱਤੀ ਸੀ ਕਿ ਆਉਂਦੇ ਜਿਹੜੇ 2-3 ਦਿਨ ਹੋਣਗੇ, ਧੁੰਦ ਵਾਲੇ ਹੋਣਗੇ। ਕੋਹਰੇ ਤੋਂ ਰਾਹਤ ਰਹੇਗੀ, ਪਰ ਸੰਘਣੀ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਵੇਗੀ। ਤੇ ਅੱਜ ਤੜਕੇ ਸਵੇਰ ਤੋਂ ਮਾਝੇ, ਦੁਆਬੇ ਦੇ ਖੇਤਰ ਔਰ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਧੁੰਦ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਸੀ। ਤੇ ਇਹ ਹੁਣ ਜਿਵੇਂ ਜਿਵੇਂ ਦਿਨ ਚੜ੍ਹੇਗਾ ਜੀ, ਧੁੰਦ ਤੋਂ ਥੋੜ੍ਹੀ ਰਾਹਤ ਮਿਲਣੀ ਸ਼ੁਰੂ ਹੋ ਜਾਏਗੀ। ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ, ਕੱਲ੍ਹ ਵੀ ਧੁੰਦ ਤੋਂ ਕੋਈ ਰਾਹਤ ਨਹੀਂ ਹੈ। ਧੁੰਦ ਕੱਲ੍ਹ ਵੀ ਪਏਗੀ, ਪਰਸੋਂ ਵੀ ਪਏਗੀ ਅਤੇ ਆਉਂਦੇ 2-3 ਦਿਨ ਧੁੰਦ ਵਾਲੇ ਹੋਣਗੇ। ਸੰਘਣੀ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਵੇਗੀ। ਇਹਦੇ ਬਾਬਤ ਜਿਹੜੇ ਅਲਰਟ ਨੇ, ਉਹ ਮੌਸਮ ਵਿਭਾਗ ਨੇ ਪਹਿਲਾਂ ਹੀ ਜਾਰੀ ਕਰਤੇ ਨੇ। ਅਤੇ ਸੀਤ ਲਹਿਰ ਤੋਂ ਵੀ ਕੋਈ ਰਾਹਤ ਨਹੀਂ ਹੈ ਜੀ, ਸੀਤ ਲਹਿਰ ਚੱਲਦੀ ਰਹਿਣੀ ਆ। ਕੋਲਡ ਵੇਵ ਦੇ ਅਲਰਟ ਜਿਹੜੇ ਆ, ਯੈਲੋ ਅਲਰਟ ਮੌਸਮ ਵਿਭਾਗ ਨੇ ਪਹਿਲਾਂ ਹੀ ਜਾਰੀ ਕੀਤੇ ਹੋਏ ਨੇ। ਇਸ ਲਈ ਠੰਡ ਤੋਂ ਬਚ ਕੇ ਰਹਿਣਾ ਜੀ। ਠੰਡ ਜਿਹੜੀ ਆ ਜ਼ੋਰ ਫੜਦੀ ਨਜ਼ਰ ਆਏਗੀ ਆਉਂਦੇ ਦਿਨਾਂ ਦੇ ਦਰਮਿਆਨ। ਅਤੇ ਜੇਕਰ ਮੀਂਹ ਵਾਲੇ ਪੱਖ ਤੋਂ ਦੇਖੀਏ ਤਾਂ ਮੀਂਹ ਵਾਲਾ ਇੱਕ ਸਿਸਟਮ ਹੈ ਜਿਹੜਾ ਉਹ 22, 23, 24, 25 ਇਹਨਾਂ ਦਿਨਾਂ ਦੇ ਦਰਮਿਆਨ ਲੱਗ ਸਕਦਾ, ਪਰ ਹਲਕੇ ਛਰਾਟੇ ਦੀ ਉਮੀਦ ਰਹੇਗੀ, ਉਹ ਵੀ ਕੁਛ ਕੁ ਖੇਤਰਾਂ ਦੇ ਵਿੱਚ, ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਆ, ਯਾਨੀ ਕਿ ਮਾਝੇ ਦੁਆਬੇ ਦੇ ਕੁਛ ਖੇਤਰਾਂ ਦੇ ਵਿੱਚ ਕਹਿ ਲਈਏ 20-30% ਖੇਤਰ ਹੋਣਗੇ ਜਿੱਥੇ ਹਲਕੀ ਬੂੰਦਾਬਾਂਦੀ ਹੋ ਸਕਦੀ ਆ 22, 23 ਅਤੇ 24 ਨੂੰ। ਅਤੇ ਜਿਹੜਾ ਸਿਸਟਮ ਤਗੜੇ ਲੈਵਲ 'ਤੇ ਪ੍ਰਭਾਵਿਤ ਕਰ ਸਕਦਾ, ਉਹ ਸਿਸਟਮ ਸਾਲ ਦੇ ਅਖੀਰਲੇ ਦਿਨਾਂ ਦੇ ਵਿਚਕਾਰ ਜਾਂ ਫਿਰ ਚੜ੍ਹਦੇ ਸਾਲ ਦੇ ਪਹਿਲੇ 6-7 ਦਿਨਾਂ ਦੇ ਦਰਮਿਆਨ ਲੱਗ ਸਕਦਾ, ਯਾਨੀ ਕਿ 25 ਤੋਂ ਲੈ ਕੇ 31 ਜਾਂ ਫਿਰ 31 ਤੋਂ ਲੈ ਕੇ 7 ਤਰੀਕ ਦੇ ਵਿਚਕਾਰ ਇੱਕ ਤਗੜਾ ਸਿਸਟਮ ਪ੍ਰਭਾਵਿਤ ਕਰਦਾ ਨਜ਼ਰ ਆਏਗਾ ਪੰਜਾਬ ਹਰਿਆਣੇ ਨੂੰ ਵੱਡੇ ਪੱਧਰ 'ਤੇ। ਅਤੇ ਇਸ ਤੋਂ ਪਹਿਲਾਂ ਮੀਂਹ ਵਾਲੇ ਪੱਖ ਤੋਂ ਵੀ ਕੋਈ ਰਾਹਤ ਨਹੀਂ ਹੈ ਅਤੇ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਵੇਗੀ ਅਤੇ ਸੁੱਕੀ ਠੰਡ ਜਿਹੜੀ ਹੈ ਇਸੇ ਤਰ੍ਹਾਂ ਜਾਰੀ ਰਹੇਗੀ। ਹਲਕੀ ਪੱਛੋਂ ਜਿਹੜੀ ਹੈ ਚੱਲਦੀ ਰਹਿਣੀ ਹੈ ਅਤੇ ਸੀਤ ਲਹਿਰ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰਦੀ ਰਹੇਗੀ। ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾਉਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। 25 ਤਰੀਕ ਤੱਕ ਕੋਲਡ ਵੇਵ ਦੇ ਅਲਰਟ ਹੈ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ। ਅਤੇ ਸੀਤ ਲਹਿਰ ਜਿਹੜੀ ਹੈ, ਕਹਿ ਸਕਦੇ ਹਾਂ ਭਿਅੰਕਰ ਸੀਤ ਲਹਿਰ ਚੱਲਦੀ ਹੋਈ ਹੈ ਅਤੇ ਠੰਡ ਜਿਹੜੀ ਆ ਵੱਟ ਕੱਢ ਰਹੀ ਹੈ ਅਤੇ ਆਉਂਦੇ ਦਿਨਾਂ ਤੱਕ ਵੀ ਠੰਡ ਤੋਂ ਕੋਈ ਰਾਹਤ ਨਹੀਂ ਹੈ, ਠੰਡ ਇਸੇ ਤਰ੍ਹਾਂ ਜਾਰੀ ਰਹੇਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ।